ਆਹ ਨੈਸਲੇ ਦਾ ਪਾਣੀ ਵੀ ਰੱਖਿਆ ਈ?
ਹਾਂਜੀ ਭਾਜੀ, ਮੈਂ ਨੈਸਲੇ ਦਾ ਹੀ ਪਾਣੀ ਪੀਨਾ ਜੀ।
ਆਪ ਤੂੰ ਗੰਦੀ ਨੈਸਲੇ ਦਾ।
ਹੈਲੋ, ਅਕਲ ਕਰੀਦੀ ਐ।
ਭਾਜੀ, ਮੈਂ ਕਹਿੰਦਾ ਘਰ ਜਾ ਕੇ ਘੁੱਟੋ ਤੁਸੀਂ।
ਨਹੀਂ ਭਾਜੀ, ਘਰ ਨਹੀਂ।
ਅੱਛਾ, ਉਹ ਸੁਣਿਆ ਤੁਸੀਂ ਇੱਕ ਨਾੜ ਜਿਹੀ ਵੀ ਨੱਪਦੇ ਹੋ ਤੇ ਬੰਦਾ ਬੇਹੋਸ਼ ਹੋ ਜਾਂਦਾ, ਉਹਦੇ ਪੈਸੇ ਪੂਸੇ ਕੱਢ ਲੈਂਦੇ, ਗੱਲ ਸਹੀ ਐ?
ਭਾਜੀ, ਉਹ ਮੇਰੇ ਦਾਦੇ ਨੇ ਮੈਨੂੰ ਟ੍ਰਿਕ ਦੱਸਿਆ ਵਾ, ਦੱਸੀ ਆ ਨਾੜ ਲੈ।
ਦਾਦਾ ਚੋਰ ਹੀ ਸੀ।
ਹੈਲੋ ਭਾਜੀ, ਇੱਕ ਦੋ ਵਾਰੀ ਨਾ ਘਰ ਗਏ ਆਂ ਅਸੀਂ ਕੁੱਟਣ ਨਾ, ਉਹਨਾਂ ਨੇ ਸਾਡੇ ਤੇ ਇਲਜ਼ਾਮ ਲਾਤਾ ਕਿ ਮੋਬਾਈਲ ਚੁੱਕ ਲਿਆ।
ਤੇ ਨਾ ਚੁੱਕਿਆ ਕਰ।
ਨਹੀਂ ਨਹੀਂ, ਹੈਲੋ, ਏਦਾਂ ਦੇ ਕੰਮ ਨਹੀਂ ਕਰਦੇ ਅਸੀਂ।
ਚਲੋ, ਡਾਂਸ ਸ਼ੁਰੂ ਕਰ ਦਿਆ।
ਹੈਲੋ।
ਕੀ ਹੋਇਆ?
Jodha Bai ਕੋਲ ਆਇਆ ਮਾਲਿਸ਼ ਕਰਾਉਣ, ਲੱਡਾ।
Jodha Bai ਦਾ ਬੇਟਾ ਤਾਂ ਹੈ ਨਾ।
ਹੈਲੋ, ਅਕਲ ਕਰ ਭਾਈ।
ਚੱਲ ਯਾਰ, ਸ਼ੁਰੂ ਕਰ। ਇਹ ਪੱਠੇ ਫੜ, ਪੱਠੇ, ਉੱਲੂ ਦੇ ਪੱਠੇ, ਇਹ ਪੱਠੇ। ਆਹ ਵੀ ਬਾਂਹ ਮੇਰੀ ਆ, ਇਹ ਵੀ ਘੁੱਟ।
ਇਹ ਬਾਂਹ ਹੀ ਆ ਇਹ?
ਬਾਂਹ ਹੀ ਆ, ਹੋਰ ਹੈਂਗਰ ਮੈਂ ਤੈਨੂੰ ਫੜਾ ਰਿਹਾ? ਮੁੱਠੀ ਤੇ ਭਰ, ਤੇਰੇ ਕੋਈ ਜ਼ੋਰ ਨਹੀਂ ਹੈਗਾ ਤੇਰੇ 'ਚ।
ਭਾਜੀ, ਜ਼ੋਰ ਵਾਲੀ ਬਾਂਹ ਵੀ ਹੋਵੇ, ਹੁਣ ਹੱਡੀ ਤੋੜਦਾ ਤੁਹਾਡੀ ਮੈਂ।